ਬੱਬੂ ਮਾਨ ਹੋਰਾਂ ਦੀ ਜਿਹੜੀ ਪਹਿਲੀ ਕੈਸਟ ਆਈ ਸੀ ਨਾ, ਮਿਸ ਇੰਡੀਆ ਵਾਲੀ, ਤੇ ਉਹ ਕੈਸਟ ਇਹਨਾਂ ਨੇ ਪਹਿਲਾਂ ਕਈ ਵੱਡੀਆਂ ਕੰਪਨੀਆਂ ਨੂੰ, ਮਤਲਬ ਕਹਿ ਸਕਦੇ ਨੈਸ਼ਨਲ ਲੈਵਲ ਦੀਆਂ ਕੰਪਨੀਆਂ ਨੂੰ ਸੁਣਾਈ ਸੁਣਾਈ। ਉਹਨਾਂ ਨੇ ਕਿਸੇ ਨੇ ਉਹ ਕੈਸਟ ਨੂੰ ਹਾਮੀ ਨਹੀਂ ਭਰੀ ਰਿਲੀਜ਼ ਕਰਨ ਦੀ ਜਾਂ ਕੁਛ ਵੀ, ਜੋ ਜਿੱਦਾਂ ਇਹ ਚਾਹੁੰਦੇ ਸੀ। ਫਿਰ ਇੱਕ ਮਿੱਤਰ ਮੇਰੇ ਕੋਲ ਲੈ ਕੇ ਆਏ ਬੱਬੂ ਹੋਰਾਂ ਨੂੰ, ਇਹ 97 97 ਦੇ ਆਸ-ਪਾਸ ਦੀ ਗੱਲ ਹੈ, ਤੇ ਕਹਿੰਦੇ ਵੀ ਆਹ ਕੈਸਟ ਹੈ। ਮੈਂ ਸੁਣੀ ਕੈਸਟ, ਤਾਂ ਉਹ ਕੈਸਟ ਕਾਫੀ ਹਟਵੀਂ ਸੀ, ਮਾਡਰਨ ਜਿਹੇ ਗਾਣੇ ਸੀ, ਵਧੀਆ ਰੋਮਾਂਟਿਕ ਜਿਹੇ ਗਾਣੇ ਸੀ। ਤੇ ਮੈਨੂੰ ਲੱਗਿਆ ਕਿ ਜਿਹੜੀ ਸਾਡੀ ਕੰਪਨੀ ਹੈ ਨਾ ਸੁਰ ਸੰਗਮ, ਉਦੋਂ ਅਸੀਂ ਚਲਾਉਂਦੇ ਹੁੰਦੇ, ਸਾਡੀ ਕੰਪਨੀ ਦੀ ਜਿਹੜੀ ਮਾਰਕੀਟ ਸੀਗੀ ਉਹ ਮਤਲਬ ਕਾਮੇਡੀ ਦੀ ਕਹਿ ਲਓ, ਗਾਣਿਆਂ ਦੀ ਕਹਿ ਲਓ, ਸੈਡ Song ਜਦੋਂ ਬਹੁਤ ਚੱਲਦੇ ਹੁੰਦੇ, ਉਦੋਂ ਧਰਮਪ੍ਰੀਤ ਹੋਰਾਂ ਦੀ ਕੈਸਟ ਵੀ ਅਸੀਂ ਨੇ ਕੱਢੀ ਸੀ, ਹੈ ਨਾ, ਤੇ ਇਹ ਸਾਰੀਆਂ ਚੱਲਦੀਆਂ ਹੁੰਦੀਆਂ, ਕੋਹੀਨੂਰ ਵਗੈਰਾ ਦੀਆਂ, ਹਰਭਜਨ ਸ਼ੇਰੇ ਵਗੈਰਾ ਦੀਆਂ। ਤੇ ਉਦੋਂ ਫਿਰ ਮੈਂ ਬੱਬੂ ਨੂੰ ਕਿਹਾ, ਮੈਂ ਕਿਹਾ ਵੀ ਦੇਖ ਵੀਰੇ, ਕੰਮ ਤਾਂ ਕਰਨ ਵਾਲਾ ਹੈਗਾ, ਪਰ ਇੱਕੋ ਬੰਦੇ ਦਾ ਕੌਨਫੀਡੈਂਸ ਮੈਂ ਗੱਲ ਕਰੂੰਗਾ ਇੱਥੇ। ਜਿੱਥੇ ਮੈਂ ਬੈਠਾ ਸੀ ਦਫ਼ਤਰ ਦੇ ਵਿੱਚ ਨਾ, ਮੇਰੇ ਪਿਛਲੇ ਪਾਸੇ, ਇੱਧਰਲੇ ਪਾਸੇ ਸਾਈਡ ਤੇ, ਜਿਵੇਂ ਆਪਾਂ ਰੱਖਦੇ ਉਹਨਾਂ ਦਫ਼ਤਰਾਂ 'ਚ, ਬਾਬਾ ਨਾਨਕ ਦੀ ਫੋਟੋ ਲੱਗੀ ਹੋਈ ਸੀਗੀ, ਹੁਣ ਵੀ ਲੱਗੀ ਹੋਈ ਹੈ, ਤੁਸੀਂ ਦੇਖੀ ਨਾ। ਤੇ ਮੈਨੂੰ ਬੱਬੂ ਨੇ ਵਾਰ-ਵਾਰ ਕਹਿਣਾ, ਘੁਮਾਣ ਸਾਹਿਬ, ਤੁਹਾਡਾ ਨਾਂ ਹੀ ਲੱਗਣਾ ਹੈ, ਬਾਬਾ ਤਾਂ ਬੁਲਾ ਰਿਹਾ ਕਿ ਆ ਜਾ ਬੱਬੂ, ਤੇਰੇ ਵਾਸਤੇ ਮੈਦਾਨ ਤਿਆਰ ਹੈ, ਹੈ ਨਾ।
ਅੱਛਾ।
ਤਿੰਨ ਵਾਰੀ ਕਿਹਾ ਉਹਨਾਂ ਨੇ ਬੈਠੇ ਬੈਠੇ, ਮਤਲਬ ਘੰਟਾ ਬੈਠੇ ਹੋਣਗੇ। ਮੈਂ ਗਾਣੇ ਗੁਣੇ ਵੀ ਸੁਣੇ ਤੇ ਮਤਲਬ ਇੰਨਾ ਕੌਨਫੀਡੈਂਸ ਸੀ ਉਹਨਾਂ ਨੂੰ ਆਪਦੇ ਕੰਮ ਦੇ ਉੱਤੇ।
ਕੀਤੀ ਫਿਰ ਕੈਸਟ ਤੁਸੀਂ ਉੱਥੇ?
ਨਹੀਂ, ਮੈਂ ਨਹੀਂ ਕੀਤੀ ਕਿਉਂਕਿ ਸਾਡੀ ਕੰਪਨੀ ਦਾ ਉਹ ਲੈਵਲ ਨਹੀਂ ਸੀਗਾ ਜਿੱਡੀ ਉਹ ਕੈਸਟ ਸੀਗੀ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਹ ਆਹ ਕੰਪਨੀਆਂ ਨੂੰ ਦਿਖਾਓ, ਉਹਨਾਂ ਦੇ ਲੈਵਲ ਦੀ ਇਹ ਗੱਲਬਾਤ ਹੈ, ਕੈਸਟ ਵੱਡੀ ਕੈਸਟ ਹੈ, ਮਤਲਬ ਸਾਡੇ ਕੱਦ ਨੂੰ। ਉਹ ਕਹਿੰਦੇ ਨਹੀਂ ਨਹੀਂ, ਇਹਨਾਂ ਦੇ ਤਾਂ ਕਹਿੰਦਾ ਅਸੀਂ ਜਾ ਆਏ ਤਕਰੀਬਨ ਸਾਰਿਆਂ ਦੇ, ਹੋਰ ਦੱਸੋ। ਫਿਰ ਇੱਕ ਕੈਟਰੈਕਟ ਕੰਪਨੀ ਆਪਣੇ ਮੋਹਾਲੀ ਤੋਂ ਕੰਮ ਕਰਦੇ, HL studio ਵਾਲੇ, ਗੌਰਵ ਭਾਜੀ ਹੋਰੀ। ਫਿਰ ਉਹਨਾਂ ਦਾ ਮੈਂ ਨਾਂ ਸੁਜੈਸਟ ਕੀਤਾ ਕਿ ਤੁਸੀਂ ਉਹਨਾਂ ਨੂੰ ਸੁਣਾਓ ਜਾ ਕੇ। ਉਹਨਾਂ ਦਾ ਟੇਸਟ ਸੀਗਾ ਇਦਾਂ ਦਾ, ਉਹਨਾਂ ਦੀ ਕੈਸਟ ਦਾ ਕਵਰ, ਡਿਜ਼ਾਈਨਿੰਗ, ਕੈਸਟਾਂ ਉਹਨਾਂ ਦੀਆਂ ਉਸ ਤਰੀਕੇ ਦੀਆਂ ਕੱਢਦੇ ਸੀ ਉਹ, ਜਿਹੜੀਆਂ ਕਿ ਸ਼ਹਿਰਾਂ ਨੂੰ ਤੇ ਪਿੰਡਾਂ ਨੂੰ ਦੋਨਾਂ ਨੂੰ ਕਵਰ ਕਰਦੇ ਆ। ਸਾਡਾ ਥੋੜਾ ਪੇਂਡੂ ਪਿਛੋਕੜ ਜ਼ਿਆਦਾ ਸੀਗਾ ਸੈਟਿੰਗ ਦਾ। ਫਿਰ ਉਹ ਕੈਸਟ ਹਿੱਟ ਹੋਈ। ਫਿਰ ਬੱਬੂ ਨੇ ਉਸ ਗੱਲ ਦੀ ਪ੍ਰੇਜ਼ ਕੀਤੀ ਜਾ ਕੇ ਮੇਰੇ ਪਿੰਡ ਆਪਦੇ ਟੂਰ ਉੱਥੇ ਇੱਕ ਪ੍ਰੋਗਰਾਮ 'ਚ।
ਅੱਛਾ, ਸਟੇਜ ਤੇ ਖੜ ਕੇ?
ਸਟੇਜ ਤੇ ਖੜ ਕੇ, ਉਹ ਨਾਲ ਖੜਾ ਕੇ।
ਕੀ ਕਹਿੰਦੇ?
ਵੀ ਉਹ ਕਹਿੰਦੇ ਵੀ ਘੁਮਾਣ ਸਾਹਿਬ ਨੂੰ ਬੁਲਾਓ, ਵੀ ਮੈਂ ਪਿੱਛੇ ਹੀ ਸੀਗਾ ਤੇ ਜਾ ਕੇ ਕਹਿੰਦੇ ਵੀ ਲਓ ਵੀ ਆਹ ਇਨਸਾਨ ਹੈ ਜਿਹਨੇ ਕਿਹਾ ਵੀ ਬੱਬੂ ਆਹ ਹੈ ਰਾਹ, ਇੱਧਰ ਨੂੰ ਚੱਲ ਚੱਲ ਜਾ, ਰਾਹ ਦਸ਼ੇਰਾ ਸ਼ਬਦ ਤੋਂ ਇਹਦਾ ਕੋਈ ਸ਼ਬਦ ਵਰਤਿਆ ਸੀਗਾ। ਤੇ ਕਹਿੰਦੇ ਵੀ ਘੁਮਾਣ ਸਾਹਿਬ ਨੇ ਮੈਨੂੰ ਕਿਹਾ ਸੀ ਵੀ ਆਹ ਮੰਜ਼ਿਲ ਇੱਧਰ ਉਡੀਕਦੇ ਤੈਨੂੰ, ਕਿਉਂਕਿ ਉਸ ਗੱਲ ਦਾ ਉਹਨੇ ਮੇਰੇ ਆਪਦੇ ਪਿੰਡ ਦੇ ਵਿੱਚ ਤਕਰੀਬਨ 1 ਲੱਖ ਬੰਦੇ ਦੇ ਇਕੱਠ 'ਚ ਇਹ ਗੱਲ ਉਹਨੇ ਕਹੀ।
ਅੱਛਾ, ਬੱਬੂ ਮਾਨ ਹੋਰਾਂ ਦੇ ਅਖਾੜੇ ਮਤਲਬ ਸ਼ੁਰੂ ਤੋਂ ਲੈ ਕੇ ਇੰਨੇ ਭਰਦੇ, ਦਿੜਬੇ ਇਕੱਠ ਬਾਰੇ ਤੁਸੀਂ ਗੱਲ ਕਰਦੇ ਹੁੰਦੇ ਆ ਵੀ ਦਿੜਬੇ ਦਾ ਇਕੱਠ ਕਿਵੇਂ ਹੋਇਆ ਸੀ?
ਤੇ ਦਿੜਬੇ ਦਾ ਇਕੱਠ ਇਹ ਕਹਿ ਲਈਏ ਆਪਾਂ, ਜਿਹੜਾ ਦਿੜਬਾ ਆਪਾਂ ਹੁਣ ਤਾਂ ਸ਼ਹਿਰ ਹੀ ਕਹਾਂਗੇ, ਉਹ ਹਰਿਆਣਾ ਦੇ ਬਾਰਡਰ ਦੇ ਨੇੜੇ ਤੇੜੇ ਜਾ ਰਹਿੰਦਾ ਹੈ ਨਾ। ਉਹ ਟੂਰਨਾਮੈਂਟ ਬਹੁਤ ਵੱਡਾ ਹੋ ਗਿਆ ਹੌਲੀ ਹੌਲੀ। ਪਹਿਲਾਂ ਅਸੀਂ ਛੋਟੇ ਹੁੰਦੇ ਉਦੋਂ ਟੂਰਨਾਮੈਂਟ ਸਟਾਰਟ ਅਸੀਂ, ਮੈਂ ਛੇਵੀਂ 'ਚ ਪੜ੍ਹਦਾ ਸੀ ਉਦੋਂ ਤੋਂ ਸੀਗਾ। ਸਾਡੇ ਜਿਹੜੇ ਪਹਿਲਾਂ ਹੀ ਪੀੜ੍ਹੀ ਸੀ ਸਾਡੇ ਤੋਂ ਪਹਿਲੀ, ਉਹਨਾਂ ਨੇ ਉਹ ਸਟਾਰਟ ਕੀਤਾ ਸੀ ਟੂਰਨਾਮੈਂਟ। ਬਾਅਦ ਚ ਆ ਕੇ ਉਹ ਟੂਰਨਾਮੈਂਟ ਬੰਦ ਹੋ ਗਿਆ। ਫਿਰ ਜਦੋਂ ਸਾਡੀ ਮਿਊਜ਼ਿਕ ਕੰਪਨੀ ਚੱਲੀ, ਇਹਦੇ ਪਿੱਛੇ ਵੀ ਇੱਕ ਪਿਛੋਕੜ ਹੈ। ਜਿਹੜੇ ਲੋਕੀ ਦਿੜਬੇ ਦੇ ਟੂਰਨਾਮੈਂਟ ਨੂੰ ਕਲਾਕਾਰਾਂ ਨਾਲ ਜੋੜ ਕੇ ਦੇਖਦੇ ਨੇ ਨਾ, ਉਹ ਕਬੱਡੀ ਟੂਰਨਾਮੈਂਟ ਦੇ ਨਾਲ ਕਲਾਕਾਰਾਂ ਦੀ ਗੱਲਬਾਤ ਕਦੋਂ ਐਡ ਹੋ ਗਈ, ਇਹਦੇ ਵਿੱਚ ਵੀ ਇੱਕ ਪਿਛੋਕੜ ਹੈ। ਉਹ ਟੂਰਨਾਮੈਂਟ ਬੰਦ ਹੋ ਗਿਆ ਵਿੱਚ, ਕਿਉਂਕਿ ਪੈਸੇ ਪੂਸੇ ਇਕੱਠੇ ਨਹੀਂ ਹੁੰਦੇ ਸੀ। ਇਹ ਕਰਨ ਘੁਮਾਣ ਹੋਰੀਂ ਜਾਂ ਮੁੰਡਾ ਗੁਰਮੇਲ ਜੀ ਦੀ ਡੈਥ ਹੋ ਗਈ, ਇਹ ਤਾਂ ਛੋਟੇ ਸੀ ਉਦੋਂ। ਤੇ ਉਦੋਂ ਫਿਰ ਅਸੀਂ ਸਾਡੀ ਮਿਊਜ਼ਿਕ ਕੰਪਨੀ ਚੱਲੀ। ਹੁੰਦਾ ਹੀ ਆ ਬੰਦੇ ਨੂੰ ਕਿ ਅਸੀਂ ਕੋਈ ਕਲੱਬ ਚਲਾਉਂਦੇ ਹਾਂ, ਉਦੋਂ ਅਸੀਂ ਟੂਰਨਾਮੈਂਟ ਕਰਾਉਂਦੇ ਹੁੰਦੇ ਪੈਸੇ ਪੂਸੇ ਇਕੱਠੇ ਕਰਕੇ। ਉਹ ਅਸੀਂ ਮਿਊਜ਼ਿਕ ਕੰਪਨੀ ਸਾਡੀ ਚੱਲੀ CMC, ਉਦੋਂ ਇਹ ਸਾਰੇ ਕਲਾਕਾਰ ਮਨਮੋਹਨ ਵਾਰਸ ਕੀ, ਹਰਭਜਨ ਮਾਨ ਕੀ, ਭਗਵੰਤ ਮਾਨ ਕੀ, ਪਰਮਿੰਦਰ ਸੰਧੂ, ਰਣਜੀਤ ਮਣੀ, ਸੈਂਕੜੇ ਕਲਾਕਾਰ ਅਸੀਂ ਉਹ ਟੂਰਨਾਮੈਂਟ ਤੇ ਲਿਜਾਣ ਲੱਗ ਗਏ।
ਅੱਛਾ।
ਹੁਣ ਸਾਤੋਂ ਕਿਹੜਾ ਕਿਸੇ ਨੇ ਕੁਝ ਲੈਣਾ ਸੀ, ਸਾਡੇ ਆਪਦੀ ਕੰਪਨੀ ਦੇ ਕਲਾਕਾਰ ਸੀਗੇ। ਮਨਮੋਹਨ ਵਾਰਸ ਹੋਰਾਂ ਨੇ ਵੀ ਜਾਣਾ ਤਾਂ ਵੀ ਫ੍ਰੀ ਜਾਣਾ, ਜੱਸੀ ਗੁਰਦਾਸਪੁਰ ਨੇ ਜਾਣਾ ਵੀ ਉਹਨੇ ਵੀ ਫ੍ਰੀ ਜਾਣਾ, ਤੇ ਭਗਵੰਤ ਮਾਨ ਨੇ ਜਾਣਾ ਉਹਨੇ ਵੀ ਇੱਕ ਪਰਿਵਾਰ ਵਾਂਗੂ ਜਾਣਾ। ਉਹ 4-5 ਸਾਲ ਅਸੀਂ ਲਗਾਤਾਰ ਉਹ ਟੂਰਨਾਮੈਂਟ ਦੇ ਉੱਤੇ ਕਲਾਕਾਰਾਂ ਨੂੰ ਬੁਲਾਉਂਦੇ ਰਹੇ।
ਅੱਛਾ।
ਫਿਰ ਜਦੋਂ ਕਲਾਕਾਰ ਜ਼ਿਆਦਾ ਹੋ ਗਏ, ਅਸੀਂ ਇੱਕ ਪਹਿਲੇ ਦਿਨ, ਫਿਰ ਦੂਜੇ ਦਿਨ, ਤੀਜੇ ਦਿਨ ਬੁਲਾਉਣ ਲੱਗ ਗਏ। ਉਹ ਬਾਅਦ ਚ ਆ ਕੇ ਕਰਨ ਘੁਮਾਣ ਹੋਰਾਂ ਨੇ ਕਮਾਂਡ ਸੰਭਾਲ ਲਈ ਉਹ ਟੂਰਨਾਮੈਂਟ ਦੀ, ਹੋਣ ਲੱਗ ਗਿਆ। ਉਹ ਫਿਰ ਬੱਬੂ ਮਾਨ ਹੋਰੀਂ ਸਟਾਰ ਬਣ ਗਏ, ਵੱਡੇ ਹੋ ਗਏ, ਮਤਲਬ ਵੱਡੇ ਵੱਡੇ ਕਲਾਕਾਰ ਜਾਣ ਲੱਗ ਗਏ, ਬੱਬੂ ਮਾਨ ਵਰਗੇ, ਗੁਰਦਾਸ ਮਾਨ ਵਰਗੇ ਵੱਡੇ ਵੱਡੇ ਜਾਣ ਲੱਗੇ। ਟੂਰਨਾਮੈਂਟ ਕਲਾਕਾਰਾਂ ਕਰਕੇ ਹੋਰ ਵੱਡਾ ਹੋ ਗਿਆ। ਕਬੱਡੀ ਦੇ ਟੂਰਨਾਮੈਂਟ 'ਚ ਮਤਲਬ ਕਲਾਕਾਰਾਂ ਦੀ ਐਂਟਰਟੇਨਮੈਂਟ ਹੋ ਗਿਆ, ਇੱਕ ਵੱਡੀਆਂ ਵੱਡੀਆਂ ਜਿਹੜੀਆਂ ਆਪਾਂ ਕਹਿ ਸਕਦੇ ਅਕੈਡਮੀਆਂ ਦੇ ਹੋਣ ਲੱਗ ਗਈਆਂ, ਮੈਚ ਹੋਣ ਲੱਗ ਗਏ। ਇਸ ਕਰਕੇ ਵੱਡਾ ਟੂਰਨਾਮੈਂਟ, ਉੱਥੇ ਲੱਖ ਬੰਦੇ ਤੋਂ ਵੱਧ ਬੰਦਾ ਇਕੱਠ ਹੁੰਦਾ। ਇੱਕ ਵਾਰੀ ਤੁਹਾਡੇ ਯਾਦ ਹੋਊਗਾ, ਇੱਕ ਬੱਬੂ ਮਾਨ ਦਾ ਗਾਣਾ ਹਿੱਟ ਹੋਇਆ ਸੀ, ਉਹ ਬਾਬੇ ਨਾਨਕ ਨੇ ਜਦੋਂ ਤੁਰ ਕੇ ਦੁਨੀਆ ਗਾਤੀ ਹੈ ਨਾ, ਉਦੋਂ ਮਤਲਬ ਲੋਕ ਸੰਭਾਲੇ ਨਹੀਂ ਗਏ ਸੀਗੇ, ਇੰਨਾ ਇਕੱਠ ਹੋ ਗਿਆ ਸੀ ਉਹ, ਐਡਾ ਐਡਾ ਮਤਲਬ ਗਾਣਾ ਹਿੱਟ ਹੋਇਆ ਸੀ ਉਹ।
ਬੱਤੀ ਲਾਲ ਗੱਡੀ।
ਬੱਬੂ ਮਾਨ ਉਸ ਗਾਣੇ ਹਿੱਟ ਹੋਣ ਤੋਂ ਬਾਅਦ ਦਿੜਬੇ ਟੂਰਨਾਮੈਂਟ ਗਏ, 5 ਘੰਟੇ ਬਰਾੜ ਸਾਹਿਬ ਉੱਥੇ ਜਾਮ ਲੱਗੇ ਰਿਹਾ ਸੀ, ਲੋਕਾਂ ਨੂੰ ਗੱਡੀਆਂ ਨਹੀਂ ਕੱਢੀਆਂ ਗਈਆਂ ਸੀ ਐਡੇ ਇਕੱਠ ਚੋਂ।
ਅੱਛਾ।
5 ਘੰਟੇ। ਮਤਲਬ ਅਸੀਂ ਵੀ ਜਾਂਦੇ ਸੀ, ਅਸੀਂ ਮਤਲਬ ਵਿਚਾਲੇ ਨਹੀਂ ਜਾਇਆ ਹੁੰਦੇ ਤੇ ਜੇ ਕਿਤੇ ਜਾਂਦੇ ਸੀ। ਹੁਣ ਇਕੱਠ ਕਰਕੇ ਘੱਟ ਜਾਂਦਾ ਯਾਰ, ਐਡੇ ਇਕੱਠ 'ਚ ਕਰਾਂਗੇ ਕੀ? ਮਤਲਬ ਉਹ ਦਿੜਬੇ ਟੂਰਨਾਮੈਂਟ ਦੀ ਕਹਾਣੀ ਹੈ। ਬਾਅਦ 'ਚ ਫਿਰ ਹੋਰ ਕਲਾਕਾਰ ਆਏਂਗੇ, ਨਵੇਂ ਨਵੇਂ ਹਿੱਟ ਹੋਏਗੇ, ਉਹ ਵੀ ਆਏਂਗੇ। ਉਹ ਮੁੰਡਾ ਜਿਹੜਾ ਚਲਾ ਗਿਆ ਵਿਚਾਰਾ ਆਪਣੇ ਚੋਂ, ਸਿੱਧੂ ਮੂਸੇਵਾਲਾ, ਉਹ ਵੀ ਉਹ ਟੂਰਨਾਮੈਂਟ ਤੇ ਗਾ ਕੇ ਆਇਆ ਪਿੱਛੇ।
ਸਿੱਧੂ ਮੂਸੇ। ਉਹ ਤਾਂ ਮੁਕਾਬਲਾ ਹੀ ਹੋ ਗਿਆ ਸੀ, ਕਹਿੰਦੇ ਵੀ ਇਕੱਠ ਕਿਹਦਾ ਜ਼ਿਆਦਾ ਹੁੰਦਾ।
ਖੈਰ ਉਹ ਤਾਂ ਪਤਾ ਕੀ ਹੈ ਜੀ, ਕਲਾਕਾਰ ਇਦਾਂ ਦੀ ਕੋਈ ਮੁਕਾਬਲੇਬਾਜ਼ੀ ਨਹੀਂ ਕਰਦੇ। ਇੱਥੇ ਮੈਂ ਕਈ ਵੀ ਗੱਲ ਕਹੂੰਗਾ, ਜਿਹੜੇ ਦਰਸ਼ਕ ਹੁੰਦੇ ਨੇ, ਜਿਹੜੀ ਫੈਨ ਫੋਲੋਇੰਗ ਜੀ ਹੁੰਦੀ ਹੈ ਨਾ, ਉਹ ਅੱਜ ਕੱਲ੍ਹ ਤਾਂ ਹੱਥ 'ਚ ਆ ਗਿਆ ਨਾ ਹਰੇਕ ਦੇ ਮੋਬਾਈਲ, ਚੱਕ ਕੇ ਆਪਣੀ ਪੋਸਟ ਦੇ ਵਿੱਚ ਕੱਢ ਕੇ ਚਾਰ ਚੀਜ਼ਾਂ ਪਾ ਕੇ ਵਾਇਰਲ ਕਰ ਲਓ ਕੋਈ ਵੀ ਚੀਜ਼। ਇਦਾਂ ਦਾ ਕੁਝ ਨਹੀਂ ਹੁੰਦਾ। ਕਲਾਕਾਰ ਕਿਸੇ ਕੋਈ ਇਦਾਂ ਦਾ ਕੰਪੀਟੀਸ਼ਨ ਨਹੀਂ ਲੜਦੇ ਕਿ ਵੀ ਮੈਂ ਉਹਦੇ ਨਾਲੋਂ ਵੱਧ ਇਕੱਠ ਕਰਨਾ ਜਾਂ ਉਹਦੇ ਨਾਲੋਂ ਵੱਧ ਇਕੱਠ ਕਰਨਾ। ਇਹਦਾ ਲੀਡਰ ਹੀ ਕਰਦੇ ਨੇ। ਲੀਡਰਾਂ ਨੂੰ ਹੁੰਦਾ ਕਿ ਵੀ ਫਲਾਣੀ ਰੈਲੀ 'ਚ ਕਿਹਦੇ ਵੱਧ ਆਏ ਨੇ, ਮਾਘੀ ਮੇਲੇ ਤੇ ਕਿਹਦੇ ਵੱਧ ਨੇ, ਫਲਾਣੇ ਮੇਲੇ ਤੇ। ਕਲਾਕਾਰਾਂ 'ਚ ਇਦਾਂ ਦੀ ਕੋਈ ਨਹੀਂ ਹੁੰਦੀ। ਕਲਾਕਾਰ ਤਾਂ ਭਾਈਬੰਦੀ 'ਚ ਰਹਿਣ ਵਾਲੇ, ਮਤਲਬ ਇੱਕ ਪਿਆਰ ਨਾਲ ਰਹਿਣ ਵਾਲੀ ਕੌਮ ਹੈ। ਉਹ ਵੈਸੇ ਹੀ ਲੋਕ ਬਣਾ ਲੈਂਦੇ ਨੇ ਕਈ ਵਾਰ, ਹਨਾ, ਉਹੀ ਬਿਨਾਂ ਵਜ੍ਹਾ ਬਣਾ ਦਿੰਦੇ ਨੇ ਗੱਲ, ਫਲਾਣੇ ਨੇ ਐਂ ਕਹਿਤਾ, ਤਿਕੜੇ ਨੇ ਐਂ ਕਹਿਤਾ, ਗੱਲ ਹੁੰਦੀ ਛੋਟੀ ਵੱਡੀ ਬਣ
84 ਤੋਂ ਬਾਅਦ ਫਿਰ 92, 93, ਲੇਟ 95 ਤੱਕ ਵੀ ਖਾੜਕੂਵਾਦ ਦਾ ਦੌਰ ਚੱਲਿਆ ਹਨਾ, ਤਾਂ ਉਦੋਂ ਕਲਾਕਾਰਾਂ ਦੀ ਕਿਹੋ ਜਿਹੀ ਕੰਡੀਸ਼ਨ ਸੀ? ਉਦੋਂ ਕਲਾਕਾਰ ਮਤਲਬ ਜਿਵੇਂ ਇੱਕ ਵਾਰੀ KPS Gill ਨੇ ਹੰਸ ਰਾਜ ਨੂੰ ਚੱਕ ਲਿਆ ਸੀ, ਤਾਂ ਉਦੋਂ ਸੀਗਾ ਕੁਛ ਇਹੋ ਜਿਹਾ, ਜੇ ਖਾਲਸਿਆਂ ਦੀ ਗੱਲ ਕਰਦੇ ਸੀ ਤਾਂ ਪੁਲਿਸ ਚੱਕ ਲੈਂਦੀ ਸੀ, ਜੇ ਪੁਲਿਸ ਦੀ ਗੱਲ ਜੇ ਮਤਲਬ ਖਾਲਸ ਦੀ ਗੱਲ ਖਾਲਸੇ ਦੀ ਨਹੀਂ ਕਰਦੇ ਸੀ, ਨਾਰਮਲ ਗਾਣੇ ਗਾਉਂਦੇ ਸੀ ਤਾਂ ਖਾਲਸੇ ਚੱਕ ਲੈਂਦੇ ਸੀ।
ਦੇਖੋ, ਸਾਡੇ ਅੱਖਾਂ ਸਾਹਮਣੇ ਇਦਾਂ ਦੀ ਚੀਜ਼ਾਂ ਤਾਂ ਨਹੀਂ ਆਈਆਂ, ਬਟ ਉਦੋਂ ਥੋੜਾ ਜਿਹਾ ਕੋਈ ਚੀਜ਼ਾਂ ਨਾ ਮਤਲਬ ਸਕਰੀਨਿੰਗ ਜੀ ਹੋਣ ਲੱਗ ਗਈ ਸੀ ਵੀ ਕੌਣ ਬੰਦਾ ਕੀ ਕੰਮ ਕਰ ਰਿਹਾ ਹੈ ਨਾ, ਤੇ ਵੀ ਤੁਸੀਂ ਕਿੱਦਾਂ ਦੀਆਂ ਕੈਸਟਾਂ ਕੱਢ ਰਹੇ ਹੋ, ਕਿੱਦਾਂ ਦੇ ਗਾਣੇ ਕੱਢ ਰਹੇ ਹੋ ਤੇ ਕਿੱਦਾਂ ਦੇ ਸ਼ਬਦ ਵਰਤੇ ਨੇ ਉਹਨਾਂ ਦੇ ਕਵਰਾਂ ਤੇ, ਪੋਸਟਰਾਂ ਤੇ, ਹੈ ਨਾ। ਤੇ ਅਦਰਵਾਈਜ਼ ਜਿਹੜੀ ਉਹ ਪੱਤਾ ਪੱਤਾ ਸਿੰਘਾਂ ਦਾ ਵੈਰੀ ਵਾਲੀ ਤੁਸੀਂ ਗੱਲ ਕਰਦੇ ਹੋਵੋਗੇ, ਉਦੋਂ ਕੋਈ ਗੱਲ ਹੋਈ ਹੋਣੀ ਇਦਾਂ ਦੀ ਵੀ ਕਿਸੇ ਨੇ ਕਹੇ। ਕਈ ਵਾਰੀ ਕੀ ਹੁੰਦਾ, ਆਪਾਂ ਬੈਠੇ ਹੁੰਦੇ ਆ ਵੀ ਆਹ ਦੇਖੋ ਜੀ ਆਹ ਕਰ, ਹਾਲਾਂਕਿ ਉਹ ਗਾਣਾ ਮੁਗਲਾਂ ਦੇ ਟਾਈਮ ਦੀ ਕਿਸੇ ਗੱਲ ਨਾਲ ਜੋੜ ਕੇ ਗਾਣਾ ਲਿਖਿਆ ਸੀ ਰਾਈਟਰ ਨੇ, ਹੈ ਨਾ। ਦੇਖੋ, ਜਿਹੜਾ ਸਾਡਾ ਸਿੱਖ ਇਤਿਹਾਸ ਹੈਗਾ, ਉਹਨੂੰ ਆਪਾਂ ਪਿੱਛੋਂ ਤੋਂ ਲੈ ਕੇ ਹੁਣ ਤੱਕ ਵੀ ਦੇਖੀਏ, ਉਹਦੇ ਬਹੁਤ ਗੱਲਾਂ ਅੱਜ ਵੀ ਲਾਗੂ ਹੋ ਜਾਂਦੀਆਂ ਨੇ, ਉਦੋਂ ਵੀ ਲਾਗੂ ਹੋ ਜਾਂਦੀਆਂ ਦੋਨਾਂ 'ਚ। ਝੰਡੇ ਖਾਲਸਾ ਰਾਜ ਦੇ ਕੀ ਸੀ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਸੀ ਨਾ, ਤਾਂ ਉਹ ਮੌਜੂਦਾ ਦੌਰ ਤੇ ਜੋੜੀ ਗਈ, ਮਾਣਕ ਸਾਹਿਬ ਦਾ ਜਿਹੜਾ ਹਿੱਟ ਹੋਇਆ ਸੀ ਨਾ, ਤਾਂ ਉਹ ਰਾਈਟਰ ਆਪਦੇ ਤਰੀਕੇ ਨਾਲ ਕਈ ਚੀਜ਼ਾਂ ਲਿਖ ਦਿੰਦਾ, ਪਰ ਐਡੀ ਨਹੀਂ ਸੀ ਵੀ ਕੋਈ ਚੱਕ ਚੱਕ ਕੇ ਕਲਾਕਾਰ ਹੀ ਅੰਦਰ ਕਰਤੇ ਜਾਂ ਚੱਕ ਚੱਕ ਕੇ ਵੈਸੀ ਜਿਹੜੇ ਆਪਣਾ ਕਹਿ ਸਕਦੇ ਹਾਂ ਕਿ ਗੁਰਸਿੱਖ ਬੰਦੇ ਸੀ, ਉਹਨਾਂ ਨੇ ਵੀ ਕਿਤੇ ਇੱਦਾਂ ਦਾ ਨਹੀਂ ਕਿਤੇ ਕੁਝ ਹੋਇਆ। ਬਹੁਤ ਕਹਾਣੀਆਂ ਦੇ ਪਿੱਛੇ ਹੋਰ ਕਹਾਣੀਆਂ ਹੁੰਦੀਆਂ ਨੇ, ਆਪਾਂ ਨੂੰ ਪਤਾ ਨਹੀਂ ਹੁੰਦਾ। ਪਰ ਅਸੀਂ ਤਾਂ ਦੇਖੋ ਉਸ ਦੌਰ 'ਚ ਅਸੀਂ ਕੰਮ ਕੀਤਾ ਜਿਹੜੇ ਦੌਰ ਦੀ ਤੁਸੀਂ ਗੱਲ ਕਰਦੇ ਹੋ। ਸਾਡੀ ਮਿਊਜ਼ਿਕ ਕੰਪਨੀ 90 'ਚ ਮਤਲਬ ਸਟਾਰਟ ਹੋ ਗਈ ਸੀ, ਜ਼ਫਰਨਾਮਾ ਅਸੀਂ 91 'ਚ ਰਿਲੀਜ਼, 90 ਦੇ ਐਂਡ 'ਚ ਰਿਲੀਜ਼ ਕੀਤੀ। ਸਾਨੂੰ ਤਾਂ ਕਦੇ ਇਹ ਦਿਨ ਦੇਖਣੇ ਨਹੀਂ ਮਿਲੇ। ਸਾਡਾ ਐਡਰੈਸ ਵੀ ਹੁੰਦਾ, ਟੈਲੀਫੋਨ ਨੰਬਰ ਵੀ ਹੁੰਦਾ, ਸਭ ਕੁਝ ਹੀ ਹੁੰਦਾ ਹੈ ਨਾ।
ਅੱਛਾ, ਤੁਸੀਂ ਉਸ ਟਾਈਮ ਤੇ ਇੱਕ ਸਿੰਗਰ ਹੋਈ ਸੀ ਸੁਚੇਤ ਬਾਲਾ, ਉਹ ਕਿੱਡੀ ਕੁ ਵੱਡੀ ਸਿੰਗਰ ਸੀ? ਅੱਜ ਕੱਲ ਮਤਲਬ ਬਹੁਤ ਜਿਵੇਂ ਕਹਿ ਸਕਦੇ ਬੜਬੋਲੀ ਹੋ ਗਈ ਹੈ, ਉਹ ਹਰ ਇੱਕ ਸਿੰਗਰ ਬਾਰੇ ਬੜਾ ਖਿਲਾਫ ਬੋਲਣ ਲੱਗ ਗਈ ਹੈ। ਔਰ ਇੱਕ ਉਹਦੇ ਚ ਕਿੱਸਾ ਵੀ ਸੀ, ਕਹਿੰਦੇ ਵੀ ਉਹ ਦੱਸਦੀ ਹੈ ਵੀ ਇੱਕ ਵਾਰੀ ਸੁਰਿੰਦਰ ਸ਼ਿੰਦੇ ਦੇ ਚੰਡੀਗੜ੍ਹ ਦੇ ਅਰੋਮਾ ਹੋਟਲ ਦੇ ਵਿੱਚ ਛਿੱਤਰ ਪਏ ਸੀ, ਚਪੇੜੇ ਦੱਸਦੀ ਉਹ ਚਪੇੜੇ ਪਏ ਸੀ, ਤੇ ਸੁਣਨ ਚ ਆਇਆ ਵੀ ਉਦੋਂ ਤੁਸੀਂ ਵੀ ਉੱਥੇ ਉਸੇ ਹੋਟਲ ਦੇ ਵਿੱਚ ਕੋਲੇ ਸੀਗੇ।
ਦੇਖੋ, ਪਤਾ ਕੀ ਹੈ, ਪਹਿਲੀ ਗੱਲ ਤਾਂ ਤੁਹਾਡਾ ਇੱਕ ਸ਼ਬਦ ਸੀ ਕਿ ਵੀ ਵੱਡਾ ਸਿੰਗਰ, ਛੋਟਾ ਸਿੰਗਰ।
ਉਹ ਕੀ ਕਿੱਸਾ ਸੀ ਸ਼ਿੰਦੇ ਵਾਲਾ?
ਦੇਖੋ, ਆਰਟਿਸਟ ਕੋਈ ਵੀ ਹੋਵੇ ਵੱਡਾ ਹੀ ਹੁੰਦਾ, ਆਪਾਂ ਕਿਸੇ ਨੂੰ ਛੋਟਾ ਜਾਂ ਵੱਡਾ ਨਹੀਂ ਕਹਿ ਸਕਦੇ। ਉਹ ਫੰਕਸ਼ਨ ਸਾਡਾ ਹੀ ਫੰਕਸ਼ਨ ਸੀਗਾ, ਛਨਕਾਟਾ 96 ਅਸੀਂ ਰਿਲੀਜ਼ ਕਰਨੀ ਸੀ, ਰੋਮਾ ਹੋਟਲ ਤੇ ਨਾਲ ਹੀ ਆਪਣੇ ਫੰਕਸ਼ਨ ਰੱਖਿਆ। ਸਾਰੇ ਪੰਜਾਬ ਦੇ ਅਸੀਂ ਤਕਰੀਬਨ ਡਿਸਟ੍ਰੀਬਿਊਟਰ ਕਹਿ ਲਓ, ਕਲਾਕਾਰ ਕਹਿ ਲਓ, ਉਹ ਬੁਲਾਏ ਹੋਏ ਸੀਗੇ। ਛਿੰਦਾ ਭਾਜੀ ਵੀ ਆਏ ਸੀ, ਸੁਰਿੰਦਰ ਭਾਜੀ ਜੋ ਅੱਜ ਸਾਡੇ 'ਚ ਨਹੀਂ ਹੈਗੇ, ਉਹ ਸਾਡੇ ਇੱਕ ਵਧੀਆ ਦੋਸਤ ਸੀਗੇ, ਟ੍ਰਿਬਿਊਨ 'ਚ ਉਹ ਕੰਮ ਕਰਦੇ ਸੀ। ਤੇ ਉੱਥੇ ਅਸਾਂ ਕਰ ਅੰਦਰ ਸੀਗੇ ਇਹਦੇ ਸਟੇਜ ਵਾਲੇ ਪਾਸੇ, ਕਿਉਂਕਿ ਸਾਰੇ ਚਰਨਜੀਤ ਅਹੂਜਾ ਸਾਹਿਬ ਕੀ, ਹਰਭਜਨ ਮਾਨ ਕੀ, ਸਰਦੂਲ ਸਿਕੰਦਰ ਸਾਰੇ ਆਏ ਹੋਏ ਸੀ ਉੱਥੇ। ਤਾਂ ਉੱਥੇ ਮੈਨੂੰ ਕਿਸੇ ਨੇ ਆ ਕੇ ਕੰਨ 'ਚ ਕਿਹਾ ਕਿ ਬਾਹਰਲੇ ਪਾਸੇ ਆਪਣਾ ਸੁਰਿੰਦਰ ਸਿੰਘ ਛਿੰਦੇ ਦੀ ਤੇ ਸੁਰਿੰਦਰ ਸਿੰਘ ਦੀ ਕੋਈ ਗੱਲ ਖਟਪਟ ਹੋ ਗਈ। ਮੈਂ ਗਿਆ ਤਾਂ ਜਾ ਕੇ ਦੇਖਿਆ ਤਾਂ ਉੱਥੇ ਸੁਰਿੰਦਰ ਭਾਜੀ ਤਾਂ ਹੈ ਨਹੀਂ ਸੀਗੇ ਉੱਥੇ, ਉਹ ਤਾਂ ਅੰਦਰ ਆ ਗਏ ਸੀਗੇ।
ਸੁਰਿੰਦਰ ਟ੍ਰਿਬਿਊਨ ਵਾਲੇ?
ਟ੍ਰਿਬਿਊਨ ਵਾਲੇ। ਛਿੰਦਾ ਜੀ ਸੀਗੇ। ਤੇ ਛਿੰਦਾ ਜੀ ਸੀਗੇ ਉੱਥੇ, ਉਹਨਾਂ ਨੇ ਕਿਹਾ ਵੀ ਘੁਮਾਣ ਸਾਹਿਬ ਦੇਖੋ, ਤੁਹਾਡੇ ਇੱਥੇ ਬਾਹਰਲੇ ਪਾਸੇ, ਸੜਕ ਵਾਲੇ ਪਾਸੇ, ਜਿੱਥੇ ਪਾਰਕਿੰਗ ਜਿਹੀ ਹੁੰਦੀ ਹੈ, ਵੀ ਇਹ ਮੇਰੀ ਬੇਇੱਜ਼ਤੀ ਹੋ ਗਈ ਫਲਾਣਾ। ਮੈਂ ਕਿਹਾ ਕੀ ਹੋਇਆ? ਉਹਨੂੰ ਦੱਸਿਆ ਬੰਦੇ ਨੇ ਵੀ ਆਪ 'ਚ ਸੁਰਿੰਦਰ ਭਾਜੀ ਤੇ ਇਹਨਾਂ ਦੀ ਆਪ 'ਚ ਕੋਈ ਕਿਸੇ ਗੱਲ ਨੂੰ ਲੈ ਕੇ ਬੋਲਚਾਲ ਹੋ ਗਈ। ਤੇ ਉਹ ਕਹਿੰਦੇ ਮੈਂ ਥਾਣੇ ਜਾਣਾ, ਮੈਂ ਇਹ ਕਰਨਾ, ਇਹ ਕਰਨਾ। ਮੈਂ ਕਿਹਾ ਭਰਾ, ਆਪਾਂ ਇੱਕ ਲਾਈਨ ਦੇ ਬੰਦੇ ਆ ਤੇ ਆਪਾਂ ਇਹਨਾਂ ਕੰਮਾਂ 'ਚ ਨਹੀਂ ਪੈਣਾ। ਤੇ ਉਹ ਕਹਿੰਦਾ ਤੁਸੀਂ ਕਹਿਤਾ, ਆਪਾਂ ਛੱਡਤੀ ਗੱਲ।
ਅੱਛਾ।
ਬਸ, ਮਤਲਬ ਮੇਰੇ ਸਾਹਮਣੇ ਇੰਨੀ ਗੱਲ ਹੋਈ ਹੈ ਨਾ। ਉੱਥੇ ਕੋਈ ਆਪਾਂ ਇਹ ਕਹਿੰਦੇ ਵੀ ਗੁਲਾਮਾਂ ਫੜ ਲਿਆ, ਫਲਾਣਾ ਫੜ ਲਿਆ, ਕੋਈ ਛਿੱਤਰੌਲ ਹੋ ਗਈ। ਇਹ ਗੱਲਾਂ ਪਤਾ ਕੀ ਹੈ, ਵਰਤਣ ਨੂੰ ਸ਼ਬਦ ਹੋਰ ਹੁੰਦੇ ਨੇ। ਮੈਂ ਇਸ ਗੱਲ ਨੂੰ ਹੁਣ ਜੇ ਮੈਂ ਤੂਲ ਦੇਣਾ ਹੋਵੇ, ਮੈਂ ਕਿਹਾ ਹਾਂ ਜੀ, ਉਹ ਤਾਂ ਬਹੁਤ ਵੱਡਾ ਕੰਮ ਸੀ, ਮੈਂ ਜਾ ਕੇ ਛਡਵਾਏ ਜੀ, ਗਲੋਂ ਗਲੀ ਹੋ ਰਹੀ ਸੀ। ਉਹ ਜਦੋਂ ਮੈਂ ਬਾਹਰ ਗਿਆ ਤਾਂ ਸੁਰਿੰਦਰ ਨਹੀਂ ਸੀ ਉੱਥੇ। ਜੇ ਮਾੜੀ ਮੋਟੀ ਤੂੰ ਤੂੰ ਮੈਂ ਛੋਟੀ ਗੱਲ ਨੂੰ ਕਈ ਵਾਰੀ ਆਪਾਂ ਸ਼ਬਦਾਂ 'ਚ ਵੱਡੀ ਕਹਿ ਦਿੰਦੇ ਹਾਂ। ਇੱਥੇ ਕੀ ਹੈ, ਮੇਰੇ ਹਿਸਾਬ ਨਾਲ ਜਿਹੜੀਆਂ ਗੱਲਾਂ ਹੋ ਚੁੱਕੀਆਂ ਜ਼ਿੰਦਗੀ ਦੇ ਵਿੱਚ, ਜਿਹੜੇ ਕਲਾਕਾਰ ਹੋ ਚੁੱਕੇ, ਜਿਹੜੇ ਵਿਚਾਰੇ ਅੱਜ ਸਾਡੇ 'ਚ ਨਹੀਂ ਵੀ ਹੈਗੇ, ਉਹਨਾਂ ਦੀ ਗੱਲ ਨਹੀਂ ਕਰਨੀ ਚਾਹੀਦੀ। ਜੇ ਕੋਈ ਇੱਦਾਂ ਦੀ ਗੱਲ ਹੈਗੀ ਸੀ ਤਾਂ ਉਸ ਟਾਈਮ ਤੇ ਕਰਨੀ ਚਾਹੀਦੀ ਸੀ।
ਨਹੀਂ, ਉਹ ਤਾਂ ਸੁਰਿੰਦਰ ਛਿੰਦੇ ਬਾਰੇ ਐਂ ਵੀ ਕਹਿੰਦੇ ਵੀ ਇਹ ਕਰੈਕਟਰ ਦਾ ਵੀ ਨਹੀਂ ਇੰਨਾ ਚੰਗਾ ਸੀਗਾ, ਵੀ ਇਹ ਕੁੜੀਆਂ ਚੁਣ ਕੇ ਲੈ ਕੇ ਜਾਂਦਾ ਸੀ, ਇਹੋ ਜਿਹੀਆਂ ਗੱਲਾਂ ਵੀ ਕਰਦੇ ਸੀ।
ਦੇਖੋ, ਮੈਂ ਉਹੀ ਗੱਲ ਕਹਿ ਰਿਹਾ ਨਾ, ਤੇ ਤੁਸੀਂ ਜਦੋਂ ਕੋਈ ਬੰਦੇ ਨਾਲ ਕੰਮ ਕਰਦੇ ਹੋ, ਠੀਕ ਹੈ, ਤੁਸੀਂ ਉਦੋਂ ਉਸ ਬੰਦੇ ਬਾਰੇ ਪਹਿਲਾਂ ਤੋਲੋ, ਪਰਖੋ, ਦੇਖੋ, ਜਾਓ, ਹੈ ਨਾ? ਤੇ ਜੇ ਤੁਹਾਨੂੰ ਲੱਗਦਾ ਕਿ ਇਹ ਬੰਦਾ ਉਸ ਤਰੀਕੇ ਸਾਡੇ ਨਾਲ ਫਿੱਟ ਨਹੀਂ ਬਹਿੰਦਾ, ਤਾਂ ਵੱਖਰੀ ਗੱਲ ਹੈ, ਠੀਕ ਹੈ। ਤੇ ਤੁਸੀਂ ਹੁਣ ਆ ਕੇ ਕੋਈ ਗੱਲਾਂ ਕਰੋ, ਉਹ ਛਿੰਦਾ ਸਾਹਿਬ ਬਾਰੇ ਕਰੋ, ਤੁਸੀਂ ਮਾਣਕ ਸਾਹਿਬ ਬਾਰੇ ਕਰੋ, ਤੁਸੀਂ ਕਿਸੇ ਹੋਰ ਕਲਾਕਾਰ ਬਾਰੇ ਕਰੋ, ਹੁਣ ਉਹ ਗੱਲਾਂ ਕਰਨੀਆਂ ਨਹੀਂ ਬਣਦੀਆਂ। ਦੂਸਰੀ ਗੱਲ, ਜਿਹੜੇ ਪੱਤਰਕਾਰ ਸੱਜਣ ਜਾਂ ਜਿਹੜੇ ਚੈਨਲ ਵਾਲੇ ਬੰਦੇ ਇੱਦਾਂ ਦੀਆਂ ਇੰਟਰਵਿਊਆਂ ਕਰਦੇ ਨੇ, ਉਹਨਾਂ ਨੂੰ ਵੀ ਸ਼ਬਦਾਂ ਦੀ ਮਰਿਆਦਾ ਰੱਖਣੀ ਚਾਹੀਦੀ ਹੈ। ਬੋਲਣ ਦਾ ਜੇ ਮੈਂ ਬੋਲਣਾ, ਤੁਸੀਂ ਜੋ ਮਰਜ਼ੀ ਬੁਲਵਾ ਲਓ।
ਬਿਲਕੁਲ, ਬਿਲਕੁਲ।
ਤਾਂ ਦੇਖਣ ਦਾ ਮੈਂ ਹੈ ਨਾ ਕਿ ਮੈਂ ਕੈਮਰੇ ਸਾਹਮਣੇ ਕੀ ਬੋਲ ਰਿਹਾ। ਇਹ ਚੀਜ਼ਾਂ ਵੀ ਕੱਲ੍ਹ ਨੂੰ ਇਹ ਚੋਂ ਵੀ ਨਿਕਲਦੇ ਇੱਕ ਮਿੰਟ।
ਇਹ ਸਿਆਣਪ ਦਾ ਫਰਕ ਹੀ ਹੈ ਘੁਮਾਣ ਸਾਹਿਬ, ਤੁਸੀਂ ਕੋਈ ਵੀ ਗੱਲ ਨੂੰ ਕਰਦੇ ਹੋ, ਨਾਲੇ ਗੱਲ ਵੀ ਕਲੀਅਰ ਕਰਦੇ ਹੋ, ਨਾਲੇ ਉਹ ਤੁਹਾਨੂੰ ਪਤਾ ਵੀ ਰੱਖਣੀ ਵੀ ਹੈ ਗੱਲ।
ਨਹੀਂ, ਨਹੀਂ, ਉਹ ਤੁਹਾਡੇ ਤੇ ਵੀ ਹੈ। ਤੁਸੀਂ ਸਵਾਲ ਕੀ ਕਰਨਾ ਹੈ, ਜੇ ਤੁਸੀਂ ਚਟਕਾਰੇ ਲੈ ਲੈ ਕੇ ਮੇਰੀ ਇੰਟਰਵਿਊ ਲੈਣੀ ਹੈ ਨਾ, ਫਿਰ ਉਹਨੂੰ ਆਪਾਂ ਮਤਲਬ ਇੰਟਰਵਿਊ ਨਹੀਂ ਕਹਾਂਗੇ, ਆਪਾਂ ਤਾਂ ਉਹਨੂੰ ਇੱਕ ਤਰ੍ਹਾਂ ਮਤਲਬ ਇਹ ਕੰਮ ਤੀਲੀ ਲਾ ਰਹੇ ਆਪਾਂ ਨਾ।
ਹਾਂ ਨਾ, ਐਂ ਤਾਂ ਫਿਰ ਮਸਾਲਾ ਤਾਂ, ਜੇ ਮਸਾਲੇ ਦੀ ਗੱਲ ਕਰੀਏ ਤਾਂ ਤੁਹਾਡੇ ਕਿਸੇ ਕੋਲੇ ਵੀ ਹੈ
ਮਸਾਲਾ ਬਹੁਤ ਨਹੀਂ। ਮੈਂ ਕਹਿੰਦਾ ਮੇਰੇ ਕੋਲ ਬਹੁਤ ਮਸਾਲਾ ਫਿਰ ਇੱਦਾਂ ਦਾ, ਐਂ ਤਾਂ ਫਿਰ ਮੇਰੇ ਕੋਲ ਸਟੋਰੀਆਂ ਬਹੁਤ ਨੇ। ਮਤਲਬ ਜਿਹੜੇ ਸੱਜਣਾਂ ਨੇ ਇਹਨਾਂ ਦੀਆਂ ਇੰਟਰਵਿਊ ਕੀਤੀਆਂ ਨੇ, ਵਾਇਰਲ ਵੀ ਕੀਤੀਆਂ ਨੇ, ਉਹ ਸੱਜਣ ਮੇਰੇ ਨਾਲ ਕਰ ਲੈਣ, ਮੇਰੇ ਕੋਲ ਬਹੁਤ ਕੁਝ ਹੈ, ਹੈ ਨਾ? ਤੇ ਕਈ ਬੰਦਿਆਂ ਦੀਆਂ ਇੰਟਰਵਿਊਆਂ ਕਰਦੇ ਨੇ, ਉਹਨਾਂ ਦਾ ਸਾਡੇ ਕੋਲ ਪਿਛੋਕੜ ਬਹੁਤ ਕੁਝ ਹੈ, ਪਰ ਸਾਰਾ ਕੁਝ ਥੋੜ੍ਹੀ ਕਿਹਾ ਜਾਂਦਾ ਹੈ। ਸਾਡਾ ਸਟੂਡੀਓ ਹੈ, 33 ਸਾਲ ਹੋ ਗਏ ਇਹਨੂੰ ਮਹਾਰਾਜ ਦੀ ਕਿਰਪਾ ਨਾਲ ਚੱਲਦੇ ਨੂੰ। ਇੱਥੇ ਕਿੰਨੇ ਕਲਾਕਾਰ ਆਉਂਦੇ ਆ, ਡਬਿੰਗ ਕਰਨ ਆਉਂਦੇ ਆ, ਕੋਈ ਕੁਝ ਕਰਨ ਆਉਂਦਾ, ਕੋਈ ਕੁਝ ਕਰਨ ਆਉਂਦਾ ਨਾ। ਕਈ ਕਲਾਕਾਰ ਬਿਨਾਂ ਉਹ ਕੀ ਸ਼ਕਤੀ ਵਾਟਰ ਛਕੇ ਤੋਂ ਗਾਣਾ ਨਹੀਂ ਗਾ ਸਕਦੇ। ਮੈਂ ਇੱਥੇ ਨਾਂ ਲੈਂਦਾ ਤੁਹਾਡੇ ਸਾਹਮਣੇ ਕੌਣ ਸੀ ਉਹ। ਅਸੀਂ ਇਸ ਸਟੂਡੀਓ ਦੇ ਵਿੱਚ।